ਰਿਸ਼ਤਿਆਂ ਦਾ ਤੂਫਾਨ ਭਾਗ 2। ਚਿੜੀਆਂ ਦੀ ਚੀਂ-ਚੀਂ ਨਾਲ ਸੁੱਚੇ ਦੀ ਅੱਖ ਖੁੱਲ੍ਹੀ। ਉਸਨੇ ਆਪਣੇ ਨਾਲ ਦੀ ਮੰਜੀ 'ਤੇ ਦੇਖਿਆ ਤਾਂ ਬੇਅੰਤ ਨਹੀਂ ਸੀ। ਅਜੇ ਸੂਰਜ ਪੂਰਾ ਨਹੀਂ ਸੀ ਬਾਹਰ ਆਇਆ, ਉਂਝ ਸੋਝਲਾ ਹੋ ਗਿਆ ਸੀ। ਪਿੰਡ ਵਿੱਚ ਕੁਝ ਲੋਕ ਅਜੇ ਸੋਏ ਹੋਏ ਸੀ। ਸੂਰਜ ਦੀ ਲਾਲੀ ਬਹੁਤ ਪਿਆਰੀ ਲੱਗ ਰਹੀ ਸੀ। ਉਹ ਥੱਲੇ ਆਇਆ ਅਤੇ ਗੜਵੀ ਵਿੱਚ ਪਾਣੀ ਲੈ ਕੇ ਮੂੰਹ ਧੋ ਕੇ ਮੰਮੀ ਕੋਲ ਪਹੁੰਚ ਗਿਆ। ਸੁੱਚਾ ਕਹਿੰਦਾ, ਮੰਮੀ, ਬੇਅੰਤ ਕਿੱਥੇ ਗਿਆ? ਬੀਰੋ ਕਹਿੰਦੀ, ਪੁੱਤ ਉਹ ਤਾਂ ਖੇਤ ਚਲਾ ਗਿਆ, ਅੱਜ ਲੇਬਰ ਲਾਉਣੀ ਸੀ ਤਾਂ ਥੋੜ੍ਹਾ ਸੁਦੇਹੇ ਚਲਾ ਗਿਆ। ਸੁੱਚਾ ਕਹਿੰਦਾ, ਅੱਛਾ, ਮੈਨੂੰ ਚਾਹ ਪਾ ਦਿਓ, ਮੈਂ ਖੇਤ ਲੈ ਕੇ ਜਾਂਦਾ, ਨਾਲੇ ਅਸੀਂ ਦੋਵੇਂ ਬਹਿ ਕੇ ਪੀ ਲਵਾਂਗੇ। ਬੀਰੋ ਕਹਿੰਦੀ, ਮੇਰੇ ਪੁੱਤਾਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਥੋੜ੍ਹੀ ਦੇਰ ਬੈਠ, ਮੈਂ ਬਣਾ ਦਿੰਦੀ ਹਾਂ ਚਾਹ। ਸੁੱਚਾ ਕਹਿੰਦਾ, ਜੀ ਮੰਮੀ ਜੀ। ਬੀਰੋ ਕਹਿੰਦੀ, ਅੱਛਾ ਪੁੱਤ, ਤੇਰੀ ਪੜ੍ਹਾਈ ਕਿੰਨੀ ਕੁ ਰਹਿ ਗਈ, ਫਿਰ ਨੌਕਰੀ ਲੱਗੇਗਾ? ਸੁੱਚਾ ਚੁੱਪ ਸੀ। ਅੰਦਰੋਂ ਅੰਦਰੀ, ਨੌਕਰੀ ਹੁਣ ਕਿਵੇਂ ਦੱਸਾਂ ਮੰਮੀ ਤੈਨੂੰ। ਬੀਰੋ ਕਹਿੰਦੀ, ਪੁੱਤ ਤੇਰੇ ਨਾਲ ਹੀ ਗੱਲ ਕਰੀ ਆ। ਸੁੱਚਾ ਕਹਿੰਦਾ, ਹਾਂ ਮੰਮੀ, ਬਸ ਇੱਕ ਸਾਲ ਰਹਿ ਗਿਆ, ਫਿਰ ਤੇਰਾ ਪੁੱਤ ਤੇਰੇ ਸਾਹਮਣੇ ਖਾਕੀ ਵਿੱਚ ਹੋਵੇਗਾ। ਬੀਰੋ ਕਹਿੰਦੀ, ਸ਼ਾਬਾਸ਼ ਮੇਰੇ ਪੁੱਤ, ਵੇਖ ਤੇਰਾ ਪਿਓ ਤੇ ਤੇਰਾ ਛੋਟਾ ਵੀਰ ਮਿੱਟੀ ਨਾਲ ਮਿੱਟੀ ਹੋ ਕੇ ਕੰਮ ਕਰਦੇ ਆ, ਫਿਰ ਵੀ ਕਰਜ਼ਾ ਨਹੀਂ ਲਹਿੰਦਾ। ਜ਼ਮੀਨ ਵੇਚਣ ਦਾ ਕੋਈ ਫਾਇਦਾ ਨਹੀਂ, ਹੁਣ ਜ਼ਮੀਨਾਂ ਵਿੱਚ ਕੁਝ ਨਹੀਂ ਰੱਖਿਆ ਪੁੱਤ, ਤੂੰ ਨੌਕਰੀ ਲੱਗ, ਫਿਰ ਪੋਤੇ ਪੋਤਰੀਆਂ ਦਾ ਮੂੰਹ ਦਿਖਾਈਂ। ਇੱਕੋ ਸਾਹ ਦੇ ਵਿੱਚ ਬੀਰੋ ਨੇ ਸਾਰੀ ਗੱਲ ਕਹਿ ਵਗਾਈ। ਸੁੱਚਾ ਕਹਿੰਦਾ, ਮੰਮੀ, ਆਹ ਵਿਆਹ ਵਾਲਾ ਪੰਗਾ ਨਾ ਪਾਇਆ ਕਰ। ਬਾਪੂ ਕਹਿੰਦਾ, ਅੱਛਾ ਪੁੱਤ, ਵਿਆਹ ਤਾਂ ਕਰਵਾਉਣਾ ਪੈਂਦਾ, ਮੈਂ ਨਾ ਕਰਵਾਉਂਦਾ ਤੂੰ ਥੋੜ੍ਹਾ ਆਉਣਾ ਸੀ। ਉਹ ਹੱਸਦੇ ਹੋਏ ਕਹਿੰਦਾ ਹੈ। ਸੁੱਚਾ ਕਹਿੰਦਾ, ਬਾਪੂ ਮੈਂ ਖੇਤ ਚੱਲਿਆ, ਕੁਝ ਹੋਰ ਤਾਂ ਨਹੀਂ ਲੈ ਕੇ ਜਾਣਾ? ਬਾਪੂ ਕਹਿੰਦਾ, ਹੋਰ ਤਾਂ ਕੁਝ ਨਹੀਂ, ਬਸ ਜਾਂਦੇ ਹਲਵਾਈ ਤੋਂ ਲੱਡੂ ਫੜ ਲਈਂ। ਸੁੱਚਾ ਕਹਿੰਦਾ, ਲੱਡੂ ਕਿਉਂ ਬਾਪੂ? ਬਾਪੂ ਕਹਿੰਦਾ, ਅੱਜ ਆਪਾਂ ਝੋਨਾ ਲਾਉਣਾ ਸ਼ੁਰੂ ਕਰਨਾ ਹੈ, ਸੋ ਚੰਗਾ ਹੁੰਦਾ। ਸੁੱਚਾ ਕਹਿੰਦਾ, ਫਿਰ ਬਰਫੀ ਲੈ ਜਾਵਾਂ? ਉਹ ਮਖੌਲ ਨਾਲ ਕਹਿੰਦਾ ਹੈ। ਬਾਪੂ ਕਹਿੰਦਾ, ਇੱਦਾਂ ਕਰ, ਬਿਸ਼ੰਬਰ ਹਲਵਾਈ ਨੂੰ ਨਾਲ ਹੀ ਲੈ ਜਾ, ਅੱਜ ਆਪਾਂ ਹਲਵਾਈ ਲਾ ਲੈਂਦੇ ਹਾਂ ਖੇਤ। ਸਾਰੇ ਵਿਹੜੇ ਵਿੱਚ ਹਾਸਾ ਪਿਆ ਹੁੰਦਾ ਹੈ। ਸਭ ਆਪਣੀ ਗੱਲ ਰੱਖ ਕੇ ਹੱਸ ਰਹੇ ਸੀ ਤਾਂ ਬੀਰੋ ਕਹਿੰਦੀ, ਪੁੱਤ ਚਾਹ ਬਣ ਗਈ ਹੈ, ਖੇਤ ਲੈ ਜਾ।
ਸੁੱਚਾ ਪਿੰਡ ਦੇ ਵਿੱਚੋਂ ਦੀ ਹੁੰਦੇ ਹੋਏ ਖੇਤ ਵਾਲੇ ਰਾਹ ਪਹੁੰਚ ਜਾਂਦਾ। ਖੇਤ ਦੀ ਮਿੱਟੀ ਦੀ ਖੁਸ਼ਬੂ ਅਲੱਗ ਹੀ ਆਨੰਦ ਦਿੰਦੀ ਹੈ। ਬੱਦਲ ਕਾਰਨ ਗਰਮੀ ਨਹੀਂ ਸੀ। ਪੰਛੀ ਖੇਤ ਵਿੱਚ ਬੈਠੇ ਆਪਣਾ ਖਾਣਾ ਖਾ ਰਹੇ ਸੀ। ਜਦੋਂ ਸੁੱਚਾ ਖੇਤ ਦੇ ਨੇੜੇ ਪਹੁੰਚਿਆ ਤਾਂ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਂਦੀਆਂ ਉਡਾਰੀਆਂ। ਬੇਅੰਤ ਨੇ ਟਰੈਕਟਰ ਤੇ ਉੱਚੀ ਆਵਾਜ਼ ਵਿੱਚ ਮਾਨ ਸਾਹਿਬ ਲਗਾ ਰੱਖਿਆ ਸੀ। ਬੇਅੰਤ ਗਾਣਿਆਂ ਦਾ ਸ਼ੌਕੀਨ ਸੀ। ਉਹਨੇ ਟਰੈਕਟਰ ਉੱਪਰ ਵੱਡਾ ਸਪੀਕਰ ਲਗਵਾਇਆ ਹੋਇਆ ਸੀ। ਬੇਅੰਤ ਵਾਹਣ ਵਿੱਚ ਟਰੈਕਟਰ ਨੂੰ ਭਜਾਈ ਫਿਰਦਾ ਸੀ, ਕੱਦੂ ਬਣਾ ਕੇ ਦੇਣਾ ਸੀ। ਸੁੱਚੇ ਨੂੰ ਦੇਖ ਇੱਕ ਸਾਈਡ ਤੇ ਟਰੈਕਟਰ ਠੱਲ੍ਹ ਦਿੱਤਾ ਅਤੇ ਸੁੱਚੇ ਕੋਲ ਆ ਗਿਆ। ਬੇਅੰਤ ਕਹਿੰਦਾ, ਵਾਹ ਬਈ, ਸਿਰਾ ਕਰਵਾ ਦਿੱਤਾ। ਮੈਂ ਸੋਚ ਰਿਹਾ ਸੀ ਕੰਡੇਦਾਰ ਚਾਹ ਮਿਲ ਜਾਏ ਤਾਂ ਵਾਹ ਵਾਹ ਹੋ ਜਾਏ। ਮਿਲ ਜਾਵੇ ਕੰਡੇਦਾਰ ਚਾਹ, ਹੋ ਜਾਵੇ ਵਾਹ ਵਾਹ। ਵਾਹ ਨਿੱਕੇ, ਤੂੰ ਵੀ ਸ਼ਾਇਰੀ? ਸੁੱਚੇ ਨੇ ਹੱਸਦੇ ਹੋਏ ਕਿਹਾ। ਲੈ ਬਾਈ, ਮੈਂ ਤਾਂ ਰਾਤ ਫੈਸਲਾ ਕਰ ਲਿਆ, ਮੈਂ ਵੀ ਲਿਖਿਆ ਕਰੂੰ। ਕੋਈ ਪਤਾ ਥੋੜ੍ਹਾ ਖੁਸ਼ੀ ਵਰਗੀ ਲੱਭ ਜਾਵੇ ਮੈਨੂੰ ਵੀ, ਉਹ ਹੱਸਦੇ ਹੋਏ ਕਹਿੰਦਾ ਹੈ। ਸੁੱਚਾ ਕਹਿੰਦਾ, ਵੈਸੇ ਤੇਰੀ ਗੱਲ ਸਹੀ ਹੈ, ਮੈਂ ਕੱਲ੍ਹ ਤੈਨੂੰ ਕੁਝ ਦੱਸਿਆ ਤਾਂ ਅੱਜ ਥੋੜ੍ਹਾ ਠੀਕ ਲੱਗ ਰਿਹਾ। ਪਰ। ਬੇਅੰਤ ਕਹਿੰਦਾ, ਪਰ ਕੀ ਵੀਰ? ਸੁੱਚਾ ਕਹਿੰਦਾ, ਕੁਛ ਨਹੀਂ, ਆਹ ਲੱਡੂ ਆ, ਬਾਪੂ ਨੇ ਕਿਹਾ ਸੀ ਲੇਬਰ ਲਾਉਣੀ ਆ, ਪ੍ਰਸ਼ਾਦ ਵੰਡਣਾ। ਬੇਅੰਤ ਕਹਿੰਦਾ, ਵਾਹ, ਬਹੁਤ ਖੂਬ। ਸੁੱਚਾ ਕਹਿੰਦਾ, ਮੰਮੀ ਤਾਂ ਕਹਿੰਦੀ ਸੀ ਕਿ ਲੇਬਰ ਲਗਾ ਦਿੱਤੀ, ਪਰ ਇੱਥੇ ਤਾਂ ਕੋਈ ਨਹੀਂ ਦਿਸਦਾ। ਬੇਅੰਤ ਕਹਿੰਦਾ, ਉਹ ਦੂਜੇ ਖੇਤ ਵਿੱਚ ਪਨੀਰੀ ਪੁੱਟਣ ਲੱਗੇ ਆ, ਮੈਂ ਵਾਹਣ ਤਿਆਰ ਕਰ ਦਿੱਤਾ, ਆਪਣਾ ਸੀਰੀ ਲੈ ਕੇ ਆਉਂਦਾ ਹੋਣਾ ਉਹਨਾਂ ਨੂੰ। ਸੁੱਚਾ ਕਹਿੰਦਾ, ਅੱਛਾ, ਕਿੰਨਾ ਵਧੀਆ, ਖੇਤ ਵਿੱਚ ਨਾ ਕੋਈ ਟੈਨਸ਼ਨ, ਬਸ ਕੁਦਰਤ ਦੇ ਨਜ਼ਾਰੇ। ਬੇਅੰਤ ਕਹਿੰਦਾ, ਦੇਖ ਬਾਈ, ਖੇਤ ਖੇਤ ਆ, ਹੁਣ ਤੇਰੇ ਕੁੱਲੂ ਵਾਲੇ ਨਜ਼ਾਰੇ ਤੇ ਇੱਥੇ ਆਉਣੇ ਨਹੀਂ। ਅੱਛਾ, ਬਾਕੀ ਕਹਾਣੀ, ਮੈਨੂੰ ਰਾਤ ਨੀਂਦ ਆ ਗਈ ਸੀ। ਸੁੱਚਾ ਕਹਿੰਦਾ, ਹਾਂ, ਤੂੰ ਦੱਸ ਕਦੋਂ ਸੁਣਾਵਾਂ? ਬੇਅੰਤ ਕਹਿੰਦਾ, ਥੋੜ੍ਹਾ ਕੰਮ ਸ਼ੁਰੂ ਕਰਵਾ ਦੇਵਾਂ, ਫਿਰ ਵਿਹਲਾ ਹੀ ਆ ਸਾਰਾ ਦਿਨ। ਸੁੱਚਾ ਕਹਿੰਦਾ, ਚੱਲ ਮੈਨੂੰ ਵੀ ਦੱਸ ਕੋਈ ਕੰਮ। ਬੇਅੰਤ ਕਹਿੰਦਾ, ਕਮਲਾ ਹੈ ਵੀਰ, ਕਦੇ ਕਦੇ ਆਉਣਾ ਹੁੰਨਾ, ਤੇਰੇ ਤੋਂ ਕੰਮ ਥੋੜ੍ਹਾ ਕਰਵਾਉਣਾ। ਸੁੱਚਾ ਕਹਿੰਦਾ, ਲੈ ਆਪਣਾ ਖੇਤ ਆ, ਕੰਮ ਤਾਂ ਕਰ ਹੀ ਸਕਦਾ ਹਾਂ। ਬੇਅੰਤ ਕਹਿੰਦਾ, ਲੈ ਕੱਲ੍ਹ ਨੂੰ ਖੁਸ਼ੀ ਭਾਬੀ ਕਹੂ ਮੇਰੇ ਰਾਂਝੇ ਨੂੰ ਕੰਮ ਤੇ ਲਾ ਲਿਆ। ਸੁੱਚਾ ਥੋੜ੍ਹਾ ਉਦਾਸ ਹੋ ਜਾਂਦਾ ਹੈ। ਚੱਲ ਮੈਂ ਥੋੜ੍ਹਾ ਬਾਗ ਵਿੱਚ ਘੁੰਮ ਆਉਂਦਾ ਹਾਂ, ਅੰਗੂਰ ਖਾ ਕੇ ਆਉਂਦਾ। ਇੱਧਰ ਸੁੱਚਾ ਬਾਗ ਵਿੱਚ ਜਾਂਦਾ, ਉੱਧਰੋਂ ਸੀਰੀ ਲੇਬਰ ਲੈ ਕੇ ਆਉਂਦਾ। ਸਭ ਮੋਟਰ ਤੇ ਆ ਜਾਂਦੇ ਆ, ਆਪਣੀਆਂ ਰੋਟੀਆਂ ਵਗੈਰਾ ਸਾਂਭ ਕੇ ਰੱਖ ਲੈਂਦੇ ਆ। 15 ਜਾਣੇ ਸੀ ਕੰਮ ਕਰਨ ਵਾਲੇ, ਉਹਨਾਂ ਵਿੱਚ ਜ਼ਿਆਦਾ ਕੁੜੀਆਂ ਸੀ। ਕੁਝ ਕੁੜੀਆਂ ਵਿਆਹੀਆਂ, ਕੁਝ ਕੁਆਰੀਆਂ। 3 ਬੰਦੇ ਸੀ, ਇੱਕ ਠੇਕੇਦਾਰ ਸੀ, ਦੋ ਛੋਟੇ ਛੋਟੇ ਜਵਾਕ ਵੀ ਸੀ। ਉਹ ਸਾਰੇ ਮੋਟਰ ਤੇ ਬੈਠੇ ਸੀ।
ਠੇਕੇਦਾਰ ਕਹਿੰਦਾ, ਹਾਂਜੀ, ਕਿਹੜਾ ਵਾਹਣ ਬਣਾਇਆ? ਸੀਰੀ ਕਹਿੰਦਾ, ਅਭੀ ਰੁਕੋ, ਇਹ ਤੋ ਬਾਈ ਜੀ ਬਤਾਏਂਗੇ ਆਪਕੋ। ਠੇਕੇਦਾਰ ਕਹਿੰਦਾ, ਕੋਈ ਮੂੰਹ ਮਿੱਠਾ ਵੀ ਕਰਵਾਉਣਾ ਜਾਂ ਐਵੇਂ ਹੀ? ਸੁੱਚਾ ਕਹਿੰਦਾ, ਜ਼ਰੂਰ ਬਜ਼ੁਰਗੋ। ਉਹ ਹੱਥ ਵਿੱਚ ਅੰਗੂਰ ਲੈ ਕੇ ਆਉਂਦਾ ਹੋਇਆ ਕਹਿੰਦਾ ਹੈ। ਸੀਰੀ ਕਹਿੰਦਾ, ਆ ਜੀ ਵੱਡਾ ਮੁੰਡਾ। ਠੇਕੇਦਾਰ ਕਹਿੰਦਾ, ਹਾਂ ਕਾਕਾ, ਕਿਹੜਾ ਵਾਹਣ? ਸੁੱਚਾ ਕਹਿੰਦਾ, ਤੁਸੀਂ ਪ੍ਰਸ਼ਾਦ ਵੰਡਣਾ ਸ਼ੁਰੂ ਕਰੋ। ਲੱਡੂ ਸਾਰੇ ਠੇਕੇਦਾਰ ਨੂੰ ਦੇ ਦਿੰਦਾ ਹੈ। ਠੇਕੇਦਾਰ ਕਹਿੰਦਾ, ਉਹਦੇ ਵਿੱਚ ਦੋ ਲੱਡੂ ਲੈ ਕੇ ਵਾਹਣ ਵੱਲ ਜਾਂਦਾ ਹੈ ਅਤੇ ਫਿਰ ਰੱਬ ਅੱਗੇ ਥੋੜ੍ਹੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ ਆਪਣੇ ਮਨ ਦੇ ਅੰਦਰ, ਫਿਰ ਆ ਕੇ ਸਭ ਨੂੰ ਲੱਡੂ ਵੰਡ ਦਿੰਦਾ। ਬੇਅੰਤ ਕਹਿੰਦਾ, ਬਜ਼ੁਰਗੋ, ਵਾਹਣ ਤਿਆਰ ਹੈ, ਲੈ ਕੇ ਰੱਬ ਦਾ ਨਾਮ ਲੱਗ ਜਾਓ। ਠੇਕੇਦਾਰ ਕਹਿੰਦਾ, ਹਾਂਜੀ, ਤੁਸੀਂ ਚਾਹ ਦਾ ਸਮਾਨ ਦੇ ਦਿਓ, ਅਸੀਂ ਹੁਣ ਦੁਪਹਿਰ ਵੇਲੇ ਰੋਟੀ ਖਾਣ ਵੇਲੇ ਦਮ ਮਾਰਾਂਗੇ, ਉਦੋਂ ਚਾਹ ਬਣਾਵਾਂਗੇ। ਬੇਅੰਤ ਕਹਿੰਦਾ, ਸਭ ਹੈ ਬਜ਼ੁਰਗੋ, ਫਿਕਰ ਨਾ ਕਰੋ। ਸਾਰੇ ਪਨੀਰੀ ਦੀ ਗੁੱਟੀਆਂ ਲੈ ਕੇ ਵਾਹਣ ਵਿੱਚ ਚਲੇ ਜਾਂਦੇ ਹਨ। ਬੇਅੰਤ ਕਹਿੰਦਾ, ਬਾਈ, ਕੁੱਲੂ ਵਾਲੀ ਗੱਲ ਅੱਗੇ ਦੱਸ। ਮੈਂ ਹਿੰਮਤ ਕਰਕੇ ਉਹਦੇ ਹੱਥ ਉੱਪਰ ਹੱਥ ਰੱਖ ਦਿੱਤਾ ਸੀ, ਪਰ ਉਹ ਗੁੱਸੇ ਹੋ ਕੇ ਬੱਸ ਦੇ ਵਿੱਚ ਚਲੀ ਗਈ। ਅਸੀਂ ਸਾਰੇ ਬੱਸ ਦੇ ਵਿੱਚ ਆ ਗਏ, ਉਹ ਚੁੱਪ ਸੀ। ਸੁੱਚਾ ਕਹਿੰਦਾ, ਮਾਫ਼ ਕਰ ਦਿਓ ਖੁਸ਼ੀ ਜੀ, ਗਲਤੀ ਨਾਲ। ਖੁਸ਼ੀ ਕਹਿੰਦੀ, ਨਹੀਂ, ਉਹ ਗੱਲ ਨਹੀਂ ਹੈ ਜੀ। ਸੁੱਚਾ ਕਹਿੰਦਾ, ਫਿਰ ਤੁਸੀਂ ਉਦਾਸ ਕਿਉਂ ਹੋ? ਖੁਸ਼ੀ ਕਹਿੰਦੀ, ਕੁਝ ਯਾਦ ਆ ਗਿਆ ਸੀ ਬਸ। ਸੁੱਚਾ ਕਹਿੰਦਾ, ਮਤਲਬ? ਖੁਸ਼ੀ ਕਹਿੰਦੀ, ਚੱਲ ਛੱਡ। ਸੁੱਚਾ ਕਹਿੰਦਾ, ਅੱਛਾ ਇੱਕ ਗੱਲ ਦੱਸੋ, ਤੁਸੀਂ ਮੇਰੇ ਨਾਲ ਦੋਸਤੀ ਕਰ ਸਕਦੇ ਹੋ? ਖੁਸ਼ੀ ਕਹਿੰਦੀ, ਤੁਸੀਂ ਸੱਚੀ ਪਾਗਲ ਹੋ, ਦੋਸਤੀ ਹੈ ਤਾਂ ਜੀ ਗੱਲ ਕਰ ਰਹੀ ਹਾਂ, ਵੈਸੇ ਤੁਸੀਂ ਬਹੁਤ ਵਧੀਆ ਹੋ। ਉਹ ਸ਼ਰਮਾਉਂਦੇ ਹੋਏ ਕਹਿੰਦੀ ਹੈ। ਗੱਲਾਂ ਕਰਦੇ ਕਰਦੇ ਅਸੀਂ ਮਨਾਲੀ ਪਹੁੰਚ ਗਏ। ਸ਼ਾਮ ਦਾ ਹਨੇਰਾ ਹੋ ਗਿਆ ਸੀ। ਅਸੀਂ ਇੱਕ ਹੋਟਲ ਬੁੱਕ ਕਰ ਰੱਖਿਆ ਸੀ, ਕੁੜੀਆਂ ਵਾਸਤੇ ਅਲੱਗ ਕਮਰੇ, ਮੁੰਡਿਆਂ ਵਾਸਤੇ ਅਲੱਗ। ਹੋਟਲ ਵਾਲਿਆਂ ਨੇ ਸਾਨੂੰ ਮੋਟੇ ਕੱਪੜੇ ਦਿੱਤੇ ਕਿਉਂਕਿ ਉੱਥੇ ਬਰਫ਼ ਪਈ ਸੀ। ਸਭ ਫੋਟੋਆਂ ਵਗੈਰਾ ਕਰ ਰਹੇ ਸੀ, ਪਰ ਖੁਸ਼ੀ ਇੱਕ ਪਾਸੇ ਉਦਾਸ ਬੈਠੀ ਸੀ। ਪੂਰਨਮਾਸੀ ਦੀ ਰਾਤ ਸੀ। ਚੰਨ ਦੀਆਂ ਕਿਰਨਾਂ ਜਦੋਂ ਬਰਫ਼ ਨਾਲ ਢਕੀਆਂ ਪਹਾੜੀਆਂ 'ਤੇ ਪੈ ਰਹੀਆਂ ਸੀ ਤਾਂ ਅਲੱਗ ਹੀ ਨਜ਼ਾਰਾ ਸੀ। ਅਸੀਂ ਸਭ ਮਸਤੀ ਕਰ ਰਹੇ ਸੀ, ਸਿਰਫ ਖੁਸ਼ੀ ਨੂੰ ਛੱਡ ਕੇ। ਮੈਂ ਖੁਸ਼ੀ ਦੇ ਕੋਲ ਗਿਆ। ਕਿਸ ਚਾਂਦ ਕੋ ਦੇਖੂੰ, ਇੱਕ ਦੂਰ ਹੈ ਪਰ ਅਹਿਸਾਸ ਹੈ ਇੱਕ ਮੇਰੇ ਪਾਸ ਹੈ।
ਖੁਸ਼ੀ ਮੇਰੇ ਵੱਲ ਦੇਖਣ ਲੱਗ ਗਈ। ਮੈਂ ਵੀ ਖੁਸ਼ੀ ਵੱਲ ਦੇਖਣ ਲੱਗਿਆ। ਉਹਦੀਆਂ ਲੀਚੀ ਵਾਂਗੂ ਲਾਲ ਬੁੱਲ੍ਹੀਆਂ ਕੁਝ ਹਰਕਤ ਨਹੀਂ ਕਰ ਰਹੀਆਂ ਸੀ, ਪਰ ਅੱਖਾਂ ਵਿੱਚ ਅਜੀਬ ਜਿਹੀ ਖਿੱਚ। ਮੈਂ ਵੀ ਉਹਦੇ ਵੱਲ ਦੇਖਦਾ ਰਿਹਾ। ਅਸੀਂ ਕਿੰਨੀ ਦੇਰ ਪਲਕ ਨਹੀਂ ਝਪਕੀ। ਮੈਂ ਆਪਣਾ ਹੱਥ ਉਹਦੇ ਹੱਥ ਦੇ ਨੇੜੇ ਕਰਿਆ। ਉਹਨੇ ਕੁਝ ਨਹੀਂ ਕਿਹਾ। ਮੈਂ ਆਪਣਾ ਚਿਹਰਾ ਉਹਦੇ ਚਿਹਰੇ ਦੇ ਨੇੜੇ ਲੈ ਕੇ ਜਾਣ ਲੱਗਿਆ। ਉਹਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਥੋੜ੍ਹਾ ਜਿਹਾ ਹੋਰ ਨੇੜੇ ਜਾ ਕੇ ਮੈਨੂੰ ਉਹਦੇ ਸਰੀਰ ਵਿੱਚੋਂ ਨਿਕਲਣ ਵਾਲੀ ਗਰਮੀ ਮਹਿਸੂਸ ਹੋਣ ਲੱਗ ਗਈ। ਉਹਨੇ ਝੱਟ ਮੈਨੂੰ ਆਪਣੇ ਗਲ ਲਗਾ ਲਿਆ। ਮੈਂ ਵੀ ਘੁੱਟ ਕੇ ਜੱਫੀ ਪਾ ਲਈ। ਉਹ ਪਤਾ ਨਹੀਂ ਕਿਉਂ ਰੋ ਰਹੀ ਸੀ। ਮੈਂ ਉਹਨੂੰ ਚੁੱਪ ਕਰਵਾਇਆ। ਉਹਨੇ ਮੈਨੂੰ ਕਿਹਾ, ਸੁੱਚੇ, ਇੱਕ ਵਾਅਦਾ ਕਰ, ਛੱਡ ਕੇ ਨਹੀਂ ਜਾਏਂਗਾ ਕਦੇ ਵੀ। ਮੈਂ ਕਿਹਾ, ਨਹੀਂ ਜਾਂਦਾ। ਪਰ ਤੁਸੀਂ ਰੋ ਕਿਉਂ ਰਹੇ ਹੋ? ਖੁਸ਼ੀ ਕਹਿੰਦੀ, ਕੁਝ ਨਹੀਂ, ਬਸ ਕੁਝ ਜ਼ਖਮ ਐਸੇ ਆ ਜੋ ਭਰਦੇ ਨਹੀਂ। ਉਹ ਮੁੰਡਿਓ, ਆਜੋ ਰੋਟੀ ਖਾ ਲਓ, ਮੈਂ ਅਗਲੇ ਖੇਤ ਜਾਣਾ। ਦਲਵੀਰ ਸਿੰਘ ਨੇ ਦੂਰ ਤੋਂ ਹੀ ਹਾਕ ਮਾਰੀ। ਬੇਅੰਤ ਕਹਿੰਦਾ, ਬਾਪੂ ਨੂੰ ਵੀ ਹੁਣੇ ਹੀ ਆਉਣਾ ਸੀ। ਸੁੱਚਾ ਕਹਿੰਦਾ, ਚੱਲ ਕੋਈ ਨਹੀਂ, ਰੋਟੀ ਫੜ ਕੇ ਲੈ ਆ, ਨਾਲੇ ਹੁਣ ਰਾਤ ਨੂੰ ਦੱਸੂ ਬਾਕੀ। ਠੇਕੇਦਾਰ ਜੀ ਘਰ ਤੋਂ ਚਾਹ ਆਈ ਹੈ, ਜੇ ਪੀ ਲਓ। ਸਭ ਆ ਕੇ ਮੋਟਰ ਤੇ ਬਹਿ ਜਾਂਦੇ ਆ। ਲੇਬਰ ਵਿੱਚ ਦੋ ਕੁੜੀਆਂ ਸੀ, ਬਹੁਤ ਸੋਹਣੀਆਂ। ਉਹ ਮਸਾਂ 19 ਅਤੇ 21 ਵਰ੍ਹਿਆਂ ਦੀਆਂ ਹੋਣੀਆਂ। ਬੇਅੰਤ ਵਾਰ-ਵਾਰ ਉਹਨਾਂ ਨੂੰ ਦੇਖ ਰਿਹਾ ਸੀ। ਉਹ ਵੀ ਆਪਸ ਵਿੱਚ ਕੁਝ ਗੱਲ ਕਰਦੀਆਂ ਸੀ। ਸੁੱਚੇ ਨੇ ਵੀ ਇਹ ਗੱਲ ਨੋਟ ਕਰੀ। ਗੱਲ ਸੁਣ ਗਾਮੋ, ਜ਼ਿਆਦਾ ਹੁਸ਼-ਹੁਸ਼ ਨਹੀਂ ਕਰਨੀ, ਇੱਕ ਔਰਤ ਨੇ ਦੋਵਾਂ ਵੱਲ ਵੇਖ ਕੇ ਕਿਹਾ। ਜੀ ਮਾਸੀ ਜੀ। ਗਾਮੋ ਤੇ ਨਾਮੋ ਦੋਵੇਂ ਸਕੀਆਂ ਭੈਣਾਂ ਸੀ। ਉਹ ਆਪਣੀ ਮਾਸੀ ਕੋਲ ਆਈਆਂ ਸੀ ਕੰਮ ਕਰਨ ਲਈ। ਸ਼ਿਮਲੇ ਨੂੰ ਜਾਂਦਾ ਹੋਵੇ ਟੂਰ ਨੀ ਸੋਹਣੀਏ, ਨਹੀਂ ਮਨਾਲੀ ਨੂੰ ਜਾਂਦਾ ਹੋਵੇ ਟੂਰ ਨੀ ਸੋਹਣੀਏ। ਕਿਉਂ ਬਾਈ, ਸਹੀ ਕਿਹਾ ਮੈਂ? ਬੇਅੰਤ ਸੁੱਚੇ ਨੂੰ ਗਾਣਾ ਗਾ ਕੇ ਛੇੜਦਾ ਅਤੇ ਨਾਲ ਹੀ ਉੱਚੀ ਉੱਚੀ ਹੱਸਣ ਲੱਗ ਗਿਆ। ਸੁੱਚਾ ਕਹਿੰਦਾ, ਪਹਿਲਾਂ ਥੋੜ੍ਹਾ ਕੰਮ ਨਿਬੇੜ ਲੈਂਦੇ ਆਂ, ਫਿਰ ਤੈਨੂੰ ਦੱਸਦਾ ਅੱਗੇ ਦੀ ਗੱਲ। ਬੇਅੰਤ ਕਹਿੰਦਾ, ਹੁਣ ਕੰਮ ਕੀ, ਹੁਣ ਤਾਂ ਠੇਕੇਦਾਰ ਨੇ ਹਨੇਰੀ ਲਿਆ ਦੇਣੀ ਆ। ਕਿਉਂ ਠੇਕੇਦਾਰਾ? ਠੇਕੇਦਾਰ ਕਹਿੰਦਾ, ਹਾਂਜੀ ਜ਼ਰੂਰ, ਤੁਸੀਂ ਬੰਨ੍ਹ ਬਣਾ ਕੇ ਦਿੰਦੇ ਰਹੋ। ਬੇਅੰਤ ਕਹਿੰਦਾ, ਬੰਨ੍ਹ ਦੀ ਚਿੰਤਾ ਨਾ ਕਰੀਂ, ਆਪਣਾ ਝੋਟਾ ਖੜ੍ਹਾ, ਚਾਰ ਚੱਕਰ ਮਾਰੇ ਬੰਨ੍ਹ ਤਿਆਰ। ਬੇਅੰਤ ਦੀਆਂ ਗੱਲਾਂ ਸੁਣ ਸੁਣ ਕੇ ਦੋਵੇਂ ਕੁੜੀਆਂ ਹੱਸਣ ਲੱਗ ਗਈਆਂ। ਇਹ ਮਾਸੀ ਦੇਖ ਰਹੀ ਸੀ। ਉਸਨੇ ਆਪਣੀ ਅੱਖ ਦੀ ਘੂਰੀ ਵੱਟ ਕੇ ਦੋਵਾਂ ਨੂੰ ਚੁੱਪ ਰਹਿਣ ਲਈ ਕਿਹਾ। ਬੇਅੰਤ ਕਹਿੰਦਾ, ਤਾਈ ਕਿਵੇਂ ਅੱਜ ਗੁੱਸੇ ਆ, ਕੌੜਾ ਕੌੜਾ ਝੱਕਦੀ ਆਂ? ਪਿਛਲੀ ਵਾਰ ਤਾਂ ਆਪਾਂ ਰਲ ਕੇ ਝੋਨਾ ਲਾਇਆ ਸੀ। ਮਾਸੀ ਕਹਿੰਦੀ, ਨਾ ਪੁੱਤ, ਗੁੱਸਾ ਤਾਂ ਨਹੀਂ, ਸਭ ਚਾਹ ਪੀ ਕੇ ਵਾਹਨ ਵਿੱਚ ਝੋਨਾ ਲਾਉਣ ਲੱਗਦੇ ਆ। ਕਹਿੰਦੇ ਆ ਜਦੋਂ ਝੋਨਾ ਲੱਗਦਾ ਹੋਵੇ ਤੇ ਟਰੈਕਟਰ 'ਤੇ ਮਿਸ ਪੂਜਾ ਦਾ ਗਾਣਾ ਨਾ ਲੱਗੇ ਤਾਂ ਰੱਬ ਰੁੱਸ ਜਾਂਦਾ। ਪਾਣੀ ਹੋ ਗਏ ਡੂੰਘੇ, ਝੋਨਾ ਲਾਉਣਾ ਛੱਡ ਦੇਣਾ। ਸੁੱਚਾ ਬੈਠਾ ਆਪਣੇ ਬਾਰੇ ਸੋਚਦਾ ਹੁੰਦਾ, ਮੈਂ ਪਿੰਡ ਆ ਗਿਆ, ਪਿੱਛੇ ਕੀ ਹੋਵੇਗਾ, ਸਮਝ ਨਹੀਂ ਆ ਰਹੀ, ਹੁਣ ਕੀ ਕਰਾਂ। ਬੇਅੰਤ ਕਹਿੰਦਾ, ਲੈ ਬਾਈ ਹੁਣ ਆਪਾਂ ਵਿਹਲੇ ਆਂ ਦੁਪਹਿਰ ਦੀ ਰੋਟੀ ਤੱਕ, ਦੱਸ ਫੇਰ ਭਾਬੀ ਬਾਰੇ। ਸੁੱਚਾ ਕਹਿੰਦਾ, ਹੈਂ? ਉਹ ਥੋੜ੍ਹਾ ਡਰ ਕੇ। ਬੇਅੰਤ ਕਹਿੰਦਾ, ਬਾਈ ਕੀ ਹੋਇਆ, ਮੈਂ ਆ, ਡਰ ਕਾਹਤੋਂ ਗਿਆ? ਸੁੱਚਾ ਕਹਿੰਦਾ, ਕੁਛ ਨਹੀਂ। ਅਸੀਂ ਫੇਰ ਦੇਰ ਰਾਤ ਤੱਕ ਇੱਕ ਦੂਜੇ ਦੀਆਂ ਬਾਹਾਂ ਦੇ ਵਿੱਚ ਬੈਠੇ ਰਹੇ। ਹੱਡ ਚੀਰਵੀਂ ਠੰਡੀ ਹਵਾ ਚੱਲਦੀ ਸੀ, ਪਰ ਮੈਨੂੰ ਫਿਰ ਵੀ ਗਰਮੀ ਲੱਗ ਰਹੀ ਸੀ, ਉਹਦੇ ਪਿਆਰ ਦੀ ਗਰਮੀ। ਉਹਦਾ ਹੱਥ ਮੇਰੇ ਹੱਥਾਂ ਵਿੱਚ। ਬਸ ਥੋੜ੍ਹੇ ਸਮੇਂ ਦੇ ਵਿੱਚ ਹੀ ਕਿੰਨੇ ਕੌਲ ਕਰਾਰ ਹੋ ਗਏ। ਉਹਨੇ ਮੇਰੇ ਬਾਰੇ ਜ਼ਿਆਦਾ ਨਾ ਪੁੱਛਿਆ ਤੇ ਨਾ ਮੈਂ ਉਹਦੇ ਬਾਰੇ। ਬੇਅੰਤ ਕਹਿੰਦਾ, ਫਿਰ ਬਾਈ? ਸੁੱਚਾ ਕਹਿੰਦਾ, ਫਿਰ ਉਹ ਆਪਣੇ ਕਮਰਿਆਂ ਵਿੱਚ ਚਲੀ ਗਈ ਤੇ ਮੈਂ ਆਪਣੇ ਕਮਰੇ ਵਿੱਚ। ਨੀਂਦ ਕਿੱਥੇ ਆਉਣੀ ਸੀ? ਮੈਂ ਕਾਫੀ ਟਾਈਮ ਉਹਦੇ ਬਾਰੇ ਸੋਚਦਾ ਰਿਹਾ। ਸੁੱਚਾ ਕਹਿੰਦਾ, ਸੋਚਦੇ ਸੋਚਦੇ ਅੱਖ ਲੱਗ ਗਈ, ਪਰ ਜ਼ਿਆਦਾ ਦੇਰ ਨਹੀਂ। ਮੈਂ ਜਲਦੀ ਉੱਠ ਕੇ ਬਾਹਰ ਆ ਗਿਆ, ਕਿਉਂਕਿ ਸਭ ਨੇ ਸੋਚਿਆ ਸੀ ਸਵੇਰ ਦਾ ਸੂਰਜ ਨਿਕਲਦਿਆਂ ਦੇਖਣਾ ਹੈ। ਹੌਲੀ ਹੌਲੀ ਸਭ ਤਿਆਰ ਹੋ ਕੇ ਬਾਹਰ ਆ ਗਏ, ਪਰ ਮੌਸਮ ਖਰਾਬ ਸੀ। ਖਰਾਬ ਤਾਂ ਨਹੀਂ, ਉੱਥੋਂ ਦੇ ਹਿਸਾਬ ਨਾਲ ਤਾਂ ਇਸ਼ਕ ਮਿਜ਼ਾਜੀ ਮੌਸਮ ਸੀ। ਮੇਰੇ ਨਾਲ ਦੇ ਮੈਨੂੰ ਛੇੜਨ ਲੱਗ ਗਏ, ਤੇਰਾ ਮਨਾਲੀ ਆਉਣਾ ਸਫਲ ਹੋ ਗਿਆ, ਪ੍ਰਪੋਜ਼ ਕਰਤੇ ਸੰਗਦਾ ਨਾ ਰਹਿ ਜਾਈਂ। ਉਹਨਾਂ ਨੂੰ ਕੀ ਪਤਾ ਰਾਤ ਸਭ ਕਹਿ ਦਿੱਤਾ ਸੀ। ਮੈਨੂੰ ਖੁਸ਼ੀ ਨੇ ਮਨ੍ਹਾ ਵੀ ਕਰਿਆ ਸੀ ਕਿਸੇ ਨੂੰ ਕੁਛ ਨਾ ਦੱਸਾਂ। ਸੋ ਅਸੀਂ ਸਭ ਘੁੰਮਣ ਲਈ ਨਿਕਲੇ। ਸੱਚੀ ਛੋਟੇ ਬਰਫ਼ ਸੀ ਚਾਦਰ ਨਾਲ ਢੱਕੀਆਂ ਹੋਈਆਂ ਪਹਾੜੀਆਂ, ਇਹਨੂੰ ਹੀ ਜੰਨਤ ਕਹਿੰਦੇ ਆ। ਜੰਨਤ ਦਾ ਮਤਲਬ ਕੀ ਹੁੰਦਾ? ਉਹ ਜਗ੍ਹਾ ਜਿੱਥੇ ਮਨ ਨੂੰ ਸਕੂਨ ਮਿਲੇ, ਜਿੱਥੇ ਹਰ ਕੋਈ ਜਾਣਾ ਚਾਹੇ, ਜਿੱਥੇ ਸਰੀਰ ਦੇ ਸਾਰੇ ਅੰਗਾਂ ਨੂੰ ਵਧੀਆ ਲੱਗੇ। ਬੇਅੰਤ ਕਹਿੰਦਾ, ਵੀਰ ਮੈਂ ਵੀ ਜਾਣਾ ਜੰਨਤ ਦੇਖਣ। ਸੁੱਚਾ ਕਹਿੰਦਾ, ਕੋਈ ਨਾ, ਮੈਂ ਨੌਕਰੀ। ਬੇਅੰਤ ਕਹਿੰਦਾ, ਕੀ ਹੋਇਆ, ਰੁਕ ਕਿਉਂ ਗਿਆ? ਸੁੱਚਾ ਕਹਿੰਦਾ, ਕੁਛ ਨਹੀਂ, ਆਪਾਂ ਸਾਰੇ ਚੱਲਾਂਗੇ ਪਰਿਵਾਰ ਵਾਲੇ। ਬੇਅੰਤ ਕਹਿੰਦਾ, ਸੱਚੀ ਗੱਲ ਆ, ਬੇਬੇ ਬਾਪੂ ਨੂੰ ਦਿਖਾ ਦਈਏ, ਇਹੋ ਜਿਹਾ ਦੇਖ ਕੇ ਖੁਸ਼ ਹੋ ਜਾਣਗੇ। ਫਿਰ ਅੱਗੇ ਕੀ ਹੋਇਆ? ਸੁੱਚਾ ਕਹਿੰਦਾ, ਅਸੀਂ ਸਭ ਚਾਰ ਗਰੁੱਪ ਬਣਾ ਲਏ, ਸਭ ਅਲੱਗ-ਅਲੱਗ ਘੁੰਮ ਰਹੇ ਸੀ। ਸਾਡੇ ਗਰੁੱਪ ਵਿੱਚ ਮੈਂ, ਖੁਸ਼ੀ, ਜੱਸ, ਸੋਨੀਆ, ਅਮਨਪ੍ਰੀਤ, ਅਮਨਜੋਤ ਅਤੇ ਬਾਜਵਾ ਸਿਮਰਨ ਸੀ। ਅਸੀਂ ਸਾਰੇ ਆਪਣੇ ਕੋਲ ਇੱਕ ਬੈਗ ਲੈ ਲਿਆ, ਜਿਸ ਵਿੱਚ ਥੋੜ੍ਹਾ ਬਹੁਤ ਖਾਣ ਲਈ ਰੱਖ ਲਿਆ ਅਤੇ ਫੋਨ ਨੂੰ ਚਾਰਜ ਕਰਨ ਲਈ ਪਾਵਰ ਬੈਂਕ।
ਬੇਅੰਤ ਕਹਿੰਦਾ, ਤੁਸੀਂ ਤਾਂ ਫੌਜੀਆਂ ਦੀ ਤਰ੍ਹਾਂ ਸਮਾਨ ਬੰਨ੍ਹ ਲਿਆ। ਉਹ ਹੱਸਦੇ ਹੋਏ ਕਹਿੰਦਾ ਹੈ। ਸੁੱਚਾ ਕਹਿੰਦਾ, ਅਸੀਂ ਚੱਲ ਪਏ, ਬਰਫ਼ 'ਤੇ ਤੁਰਨਾ ਮੁਸ਼ਕਿਲ ਹੁੰਦਾ, ਤਾਂ ਕਰਕੇ ਖੁਸ਼ੀ ਨੇ ਮੇਰੇ ਹੱਥ ਵਿੱਚ ਆਪਣਾ ਹੱਥ ਦਿੱਤਾ ਸੀ। ਬੇਅੰਤ ਕਹਿੰਦਾ, ਬਾਈ ਜੱਟ ਟੋਚਨ ਪਾ ਕੇ ਖਿੱਚੀ ਫਿਰਦਾ ਸੀ। ਸੁੱਚਾ ਹੱਸਣ ਲੱਗ ਗਿਆ। ਛੋਟੇ, ਜਦੋਂ ਤੇਰੇ ਟੋਚਨ ਪਾਇਆ ਤਾਂ ਉਦੋਂ ਤੈਨੂੰ ਪੁੱਛੂੰ। ਬੇਅੰਤ ਕਹਿੰਦਾ, ਆਪਾਂ ਤਾਂ ਇੱਥੇ ਹੀ ਸਾਰ ਲੈਣਾ ਬਾਈ, ਦੂਰ ਜਾਣ ਦੀ ਲੋੜ ਨਹੀਂ। ਝੋਨਾ ਲਾ ਰਹੇ ਵੱਲ ਇਸ਼ਾਰਾ ਕਰਕੇ ਕਹਿਣ ਲੱਗਿਆ। ਸੁੱਚਾ ਕਹਿੰਦਾ, ਅੱਗੇ ਸੁਣੇਗਾ ਕਿ ਨਹੀਂ? ਬੇਅੰਤ ਕਹਿੰਦਾ, ਹਾਂਜੀ ਦੱਸੋ। ਵੈਸੇ ਵੀਰ, ਇਹਦੇ ਵਿੱਚ ਪਰੇਸ਼ਾਨ ਰਹਿਣ ਵਾਲੀ ਕਿਹੜੀ ਗੱਲ ਹੈ? ਉਹ ਸੁੱਚੇ ਨੂੰ ਪਰੇਸ਼ਾਨ ਦੇਖ ਕੇ ਕਹਿੰਦਾ ਹੈ। ਸੁੱਚਾ ਕਹਿੰਦਾ, ਅਸੀਂ ਆਪਣੀ ਮਿੱਥੀ ਜਗ੍ਹਾ 'ਤੇ ਪਹੁੰਚ ਗਏ। ਉੱਥੇ ਸਭ ਤੋਂ ਪਹਿਲਾਂ ਸਾਡਾ ਗਰੁੱਪ ਪਹੁੰਚਿਆ ਸੀ। ਸੋਨੀਆ ਪਤਾ ਨਹੀਂ ਖੁਸ਼ੀ ਦੇ ਕੰਨ ਵਿੱਚ ਕੀ ਕਹਿ ਰਹੀ ਸੀ। ਖੁਸ਼ੀ ਮੇਰੇ ਕੋਲ ਆਈ ਅਤੇ ਮੈਨੂੰ ਕਿਹਾ। ਖੁਸ਼ੀ ਕਹਿੰਦੀ, ਸੁੱਚੇ ਇੱਕ ਗੱਲ ਕਰਨੀ ਆ। ਸੁੱਚਾ ਕਹਿੰਦਾ, ਹਾਂਜੀ ਦੱਸੋ। ਖੁਸ਼ੀ, ਇੱਥੇ ਨਹੀਂ, ਥੋੜ੍ਹਾ ਸਾਈਡ 'ਤੇ। ਸੁੱਚਾ ਕਹਿੰਦਾ, ਕਿਉਂ? ਖੁਸ਼ੀ ਕਹਿੰਦੀ, ਤੁਸੀਂ ਜਾਣਾ ਹੈ ਕਿ ਨਹੀਂ? ਸੁੱਚਾ ਅਤੇ ਖੁਸ਼ੀ ਇੱਕ ਨਿੱਕੀ ਜਿਹੀ ਪਹਾੜੀ ਦੇ ਪਿੱਛੇ ਚਲੇ ਜਾਂਦੇ ਹਨ। ਬਾਕੀ ਉੱਥੇ ਆਪਣੀਆਂ ਫੋਟੋਆਂ ਖਿੱਚ ਰਹੇ ਹੁੰਦੇ ਆ। ਖੁਸ਼ੀ ਕਹਿੰਦੀ, I love you. ਸੁੱਚਾ ਕਹਿੰਦਾ, I love you too. ਆਹ ਕਹਿਣ ਵਾਸਤੇ। ਖੁਸ਼ੀ ਕਹਿੰਦੀ, ਨਹੀਂ। ਖੁਸ਼ੀ ਇੱਕਦਮ ਸੁੱਚੇ ਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਲੈਂਦੀ ਹੈ। ਉਹ ਸੁੱਚੇ ਨੂੰ ਕੁਛ ਸਮਝ ਨਹੀਂ ਆਉਂਦਾ, ਕਿਉਂਕਿ ਥੋੜ੍ਹੀ ਦੇਰ ਨੂੰ ਸਾਰੇ ਆਉਣ ਵਾਲੇ ਹੁੰਦੇ ਆ ਅਤੇ ਉਹਦੇ ਗਰੁੱਪ ਵਾਲੇ ਵੀ ਇੱਥੇ ਆਸ-ਪਾਸ ਹੁੰਦੇ ਆ। ਸੁੱਚਾ ਕਹਿੰਦਾ, ਖੁਸ਼ੀ ਪਾਗਲ ਨਾ ਹੋ, ਹੁਣ ਤੇਰਾ ਹੀ ਹਾਂ। ਖੁਸ਼ੀ ਕਹਿੰਦੀ, ਸੁੱਚੇ ਇੱਥੇ ਪਤਾ ਨਹੀਂ ਕਦੋਂ ਆਉਣਾ, ਹੁਣ ਆਪਣੇ ਪਿਆਰ ਦੀਆਂ ਕੁਛ ਯਾਦਾਂ ਤਾਂ ਰੱਖ ਲੈਣ ਦੇ। ਸੁੱਚਾ ਚੁੱਪ ਹੋ ਜਾਂਦਾ। ਖੁਸ਼ੀ ਘੁੱਟ ਕੇ ਸੀਨੇ ਲਗਾ ਕੇ ਆਪਣੇ ਦੋਵੇਂ ਬੁੱਲ੍ਹ ਸੁੱਚੇ ਦੇ ਬੁੱਲ੍ਹ 'ਤੇ ਰੱਖ ਦਿੰਦੀ ਹੈ। ਸੁੱਚਾ ਡਰ ਕੇ ਪਿੱਛੇ ਹੋ ਜਾਂਦਾ ਹੈ। ਸੁੱਚਾ ਕਹਿੰਦਾ, ਨਹੀਂ ਖੁਸ਼ੀ, ਇਹ ਸਹੀ ਨਹੀਂ ਹੈ, ਓਪਨ ਦੇ ਵਿੱਚ ਬਾਕੀ ਕਿਸੇ ਨੇ ਦੇਖ ਲਿਆ ਤਾਂ ਆਪਣੇ ਬਾਰੇ ਕੀ ਸੋਚਣਗੇ? ਖੁਸ਼ੀ ਕਹਿੰਦੀ, ਚੱਲ ਬਾਬਾ, ਇੱਕ ਕਿਸ ਕਰ ਲਵਾਂ ਛੋਟੀ ਜਿਹੀ। ਸੁੱਚਾ ਥੋੜ੍ਹਾ ਨੇੜੇ ਹੁੰਦਾ, ਦੋਵੇਂ ਇੱਕ ਦੂਜੇ ਨੂੰ ਕਿਸ ਕਰਨ ਲੱਗਦੇ ਆ। ਅਜੇ ਸ਼ੁਰੂ ਹੀ ਕਰਦੇ ਆ ਕਿ ਉੱਥੇ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਸੁੱਚਾ ਕਹਿੰਦਾ, ਲੱਗਦਾ ਸਾਰੇ ਆ ਗਏ। ਉਹ ਥੋੜ੍ਹਾ ਪਿੱਛੇ ਹੋ ਜਾਂਦਾ ਹੈ ਤੇ ਡਰ ਡਰ ਜਾਂਦਾ ਹੈ। ਖੁਸ਼ੀ ਕਹਿੰਦੀ, ਤੁਸੀਂ ਆਪਣਾ ਮੋਬਾਈਲ ਬਾਹਰ ਕੱਢੋ ਤੇ ਮੇਰੀਆਂ ਫੋਟੋਆਂ ਕਰੋ, ਉਹਨਾਂ ਨੂੰ ਕੀ ਪਤਾ ਆਪਾਂ ਕੀ ਕਰਦੇ ਹਾਂ। ਸੁੱਚੇ ਨੇ ਇੱਦਾਂ ਹੀ ਕਰਿਆ, ਸਭ ਆ ਜਾਂਦੇ ਆ। ਜਦੋਂ ਸਾਰੇ ਇਕੱਠੇ ਬੈਠੇ ਹੁੰਦੇ ਆ ਤਾਂ ਸਾਡੇ ਸਰ ਕਹਿੰਦੇ, ਸ਼ਾਇਰ ਸਾਹਿਬ ਕੁਝ ਸੁਣਾਉਣਾ ਨਹੀਂ?
ਮੈਂ ਤਾਂ ਉਹੀ ਸੁਣਾਇਆ ਜਿਹੜਾ ਰਾਤ ਨੂੰ ਲਿਖਿਆ ਸੀ। ਫਿਰ ਉਹਨਾਂ ਖੁਸ਼ੀ ਨੂੰ ਕਹਿ ਦਿੱਤਾ। ਖੁਸ਼ੀ ਨੇ ਕਿਹਾ, ਇਹ ਮੈਂ ਆਪਣੇ ਸਭ ਤੋਂ ਦਿਲ ਦੇ ਕਰੀਬ ਵਾਸਤੇ ਬੋਲ ਰਹੀ ਹਾਂ। ਫਿਰ ਖੁਸ਼ੀ ਕੁਝ ਸਤਰਾਂ ਸੁਣਾਉਂਦੀ ਹੈ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਕਮੈਂਟ ਵਿੱਚ ਦੱਸਿਓ ਜੀ ਕਹਾਣੀ ਕਿਵੇਂ ਦੀ ਲੱਗੀ। ਧੰਨਵਾਦ।